ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕਿਆ ਪਿੰਡ ਸਭਰਾ ਦੇ ਵਿੱਚ, ਜਿੱਥੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਵਿਨੋਦ ਸਹਿਗਲ ਪਰਿਵਾਰ ਵੱਲੋਂ ਜਿਹੜਾ ਅੱਜ ਲੋੜਵੰਦ ਬੱਚੇ ਆ, ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਸਹਿਗਲ ਪਰਿਵਾਰ ਵੱਲੋਂ ਲੋੜਵੰਦ ਬੱਚਿਆਂ ਨੂੰ ਜਿਹੜੇ ਬੂਟ ਤੇ ਜਰਾਬਾਂ ਅੱਜ ਤਕਸੀਮ ਕੀਤੇ ਗਏ ਨੇ। ਤਾਂ ਗੱਲਬਾਤ ਕਰਾਂਗੇ ਅ, ਸਹਿਗਲ ਪਰਿਵਾਰ ਦੇ ਨਾਲ ਨਾਲ ਹੋਰ ਜਿਹੜੇ ਮੋਹਤਬਾਰ ਪ- ਜਿਹੜੇ ਪਿੰ- ਪਿੰਡ ਦੀ ਪੰਚਾਇਤ ਤੋਂ ਜਿਹੜੇ ਲੋਕ ਆਏ ਨੇ, ਉਹਨਾਂ ਨਾਲ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਸਕੂਲ ਦੇ ਜਿਹੜੇ ਅਧਿਆਪਕ ਨੇ ਉਹਨਾਂ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਸਾਈਕਲ ਪਰਿਵਾਰ ਵੱਲੋਂ ਜਿਹੜਾ ਲੋੜਵੰਦ ਬੱਚਿਆਂ ਨੂੰ ਬੂਟ ਤੇ ਜਰਾਬਾਂ ਦੀਆਂ ਤਕਸੀਮ ਕੀਤੀਆਂ ਗਈਆਂ। ਤੇ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਅਹ, ਸਾਈਕਲ ਪਰਿਵਾਰ ਦੇ ਨਾਲ ਤੇ ਅਹ, ਮੋਹਤਬਾਰਾਂ ਦੇ ਨਾਲ, ਜਿਹੜੇ ਪਿੰਡ ਦੇ ਮੋਹਤਬਾਰੇ ਆਏ ਨੇ ਇੱਥੇ ਉਹਨਾਂ ਨਾਲ, ਤੇ ਨਾਲ ਹੀ ਗੱਲਬਾਤ ਕਰਾਂਗੇ ਅਹ, ਅਧ- ਅਹ, ਸਕੂਲ ਦੇ ਜਿਹੜੇ ਅਹ, ਅਹ, ਅਧਿਆਪਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਮੇਰਾ ਸੁਦੇਸ਼ ਸਹਿਗਲ।
ਤੇ ਜਿਹੜੇ ਅੱਜ ਬੱਚਿਆਂ ਨੂੰ ਤੇ ਜੋੜੇ ਵੰਡੇ ਜਾ ਰਹੇ ਨੇ ਠੰਡ ਨੂੰ ਮੱਦੇਨਜ਼ਰ, ਕਿੱਦਾਂ ਦੇਖਦੇ ਹੋ?
ਹਾਂਜੀ, ਅੱਜ ਅਸੀਂ ਆਏ ਸਰਕਾਰੀ ਸਕੂਲ ਵਿੱਚ ਬੱਚਿਆਂ ਨੂੰ ਬੂਟ ਸ਼ੂਜ਼ ਵੰਡਣ, ਕਿਉਂਕਿ ਸਾਡੇ ਬੱਚੇ ਬਾਹਰ ਰਹਿੰਦੇ, ਉਹਨਾਂ ਦੀ ਇਹ ਸੋਚ ਆ ਕਿ ਜਿਹੜੇ ਗਰੀਬ ਬੱਚੇ ਪੈਰਾਂ ਤੋਂ ਨੰਗੇ ਆ ਰਹੇ ਆ, ਠੰਡ ਵੀ ਬਹੁਤ ਆ ਰਹੀ ਆ, ਤੇ ਉਹਨਾਂ ਨੂੰ ਤੁਸੀਂ ਮੰਮੀ ਪਾਪਾ ਨੂੰ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆ ਕੇ ਸਕੂਲ ਵਿੱਚ ਬੂਟ ਵੰਡ ਕੇ ਆਓ। ਅੱਜ ਅਸੀਂ ਇਹ ਸ਼ੁਭ ਕੰਮ ਕਰਨ ਆਏ ਬੱਚਿਆਂ ਨੂੰ।
ਬਿਲਕੁਲ, ਜਿੱਦਾਂ ਤੁਸੀਂ ਜੋੜੇ ਵੰਡੇ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਵੀ ਦੇਖਣ ਨੂੰ ਮਿਲੀ, ਤੁਹਾਨੂੰ ਕਿੰਨਾ ਕੁ ਮਤਲਬ ਅਹ, ਮੇਰੇ ਖਿਆਲ ਤੁਸੀਂ ਖੁਸ਼ੀ ਨੂੰ ਮਿਲ ਰਹੀ ਵੀ ਅੱਜ ਬੱਚਿਆਂ ਨੂੰ ਜਿਹੜੇ ਜੋੜੇ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਅੱਜ ਅਸੀਂ ਗਰੀਬ ਬੱਚਿਆਂ ਦੀ ਮਦਦ ਕਰ ਰਹੇ ਹਾਂ। ਇਸ ਤੋਂ ਵੱਡਾ ਪੁੰਨ ਕੋਈ ਹੋਰ ਨਹੀਂ ਹੋ ਹੀ ਨਹੀਂ ਸਕਦਾ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਕਿ ਹੋਰ ਵੀ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਬਾਹਰ ਗਏ ਜਾਂ ਜਿਨ੍ਹਾਂ ਦੀ ਪਹੁੰਚ ਹੈ ਆ, ਉਹ ਆ ਕੇ ਇਸ ਤਰ੍ਹਾਂ ਗਰੀਬ ਬੱਚਿਆਂ ਦੀ ਮਦਦ ਕਰਿਆ ਕਰਨ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਰੇਸ਼ਮ ਸਿੰਘ।
ਹਾਂਜੀ, ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜਾ ਸਾਈਕਲ ਪਰਿਵਾਰ ਵੱਲੋਂ ਲੋੜਵੰਦ ਬੱਚਿਆਂ ਨੂੰ ਤੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਅਹ, ਜਿਹੜੇ ਅਹ, ਸ਼ੂਜ਼ ਤੇ ਅਹ, ਜਰਾਬਾਂ ਵੰਡੀਆਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਮਤਲਬ ਤੁਹਾਨੂੰ ਇਸ ਗੱਲ ਤੋਂ ਜਾਣੂ ਕਰਵਾਉਣਾ ਚਾਹੁੰਦੇ ਹਾਂ ਵੀ ਇਹ ਵਿਨੋਦ ਕੁਮਾਰ ਸਹਿਗਲ ਨੇ, ਇਹਨਾਂ ਦੀ ਮਤਲਬ ਜਿਹੜੀ ਨੂੰਹ ਸੀ ਉਹ ਸਾਡੇ ਨਾਲ ਪਹਿਲਾਂ ਜੌਬ ਕਰਦੇ ਹੁੰਦੇ ਸੀ, ਉਹ ਬਾਅਦ ਚ ਚੱਲ ਗਏ ਅਮਰੀਕਾ, ਤੇ ਸਮੇਂ-ਸਮੇਂ ਸਿਰ ਇਹ ਨਾ ਇਸ ਸਕੂਲ ਦੇ ਬੱਚਿਆਂ ਦੀ ਮਤਲਬ ਆਰਥਿਕ ਤੌਰ ਤੇ ਬਹੁਤ ਮਦਦ ਕਰਦੇ ਰਹਿੰਦੇ ਨੇ। ਪਹਿਲਾਂ ਵੀ ਇਹਨਾਂ ਨੇ ਅਸੀਂ ਅ, ਪਾਰਕ ਬਣਾਉਣੀ ਸੀ, ਉਦੋਂ ਵੀ ਇਹਨਾਂ ਨੇ ਸਾਨੂੰ ਇੱਕੀ ਹਜ਼ਾਰ ਰੁਪਇਆ ਦਾਨ ਕੀਤਾ ਸੀ। ਇਸ ਵਾਰ ਫੇਰ ਇਹ ਮਤਲਬ ਸਾਰੇ ਬੱਚਿਆਂ ਵਾਸਤੇ ਠੰਡ ਨੂੰ ਮੁੱਖ ਰੱਖਦੇ ਹੋਏ ਵੀ ਜਿਵੇਂ ਇੱਥੇ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ, ਤੇ ਇਹਨਾਂ ਨੇ ਸਾਰੇ ਬੱਚਿਆਂ ਨੂੰ ਬੂਟ ਮੁਹੱਈਆ ਕਰਾਏ ਆ। ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਸਭਰਾ ਦੇ ਤੌਰ ਤੇ ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਹ ਗੱਲ ਸੋਚੀ ਆ ਵੀ ਜੇਕਰ ਦਾਨ ਕਰਨਾ ਚਾਹੀਦਾ ਤੇ ਸਕੂਲ ਤੋਂ ਉੱਤਮ ਕੋਈ ਸਥਾਨ ਨਹੀਂਗਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕਿਆ ਪਿੰਡ ਸਭਰਾ ਦੇ ਵਿੱਚ, ਜਿੱਥੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਵਿਨੋਦ ਸਹਿਗਲ ਪਰਿਵਾਰ ਵੱਲੋਂ ਜਿਹੜਾ ਅੱਜ ਲੋੜਵੰਦ ਬੱਚੇ ਆ, ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਸਾਈਕਲ ਪਰਿਵਾਰ ਵੱਲੋਂ ਲੋੜਵੰਦ ਬੱਚਿਆਂ ਨੂੰ ਜਿਹੜੇ ਬੂਟ ਤੇ ਜਰਾਬਾਂ ਅੱਜ ਤਕਸੀਮ ਕੀਤੇ ਗਏ ਨੇ। ਤਾਂ ਗੱਲਬਾਤ ਕਰਾਂਗੇ ਸਹਿਗਲ ਪਰਿਵਾਰ ਦੇ ਨਾਲ, ਨਾਲ ਹੋਰ ਜਿਹੜੇ ਮੋਤਬਾਰ ਜਿਹੜੇ ਪਿੰਡ ਦੀ ਪੰਚਾਇਤ ਤੋਂ ਜਿਹੜੇ ਲੋਕ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਸਕੂਲ ਦੇ ਜਿਹੜੇ ਅਧਿਆਪਕ ਨੇ ਉਹਨਾਂ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਸਾਈਕਲ ਪਰਿਵਾਰ ਵੱਲੋਂ ਜਿਹੜਾ ਲੋੜਵੰਦ ਬੱਚਿਆਂ ਨੂੰ ਬੂਟ ਤੇ ਜਰਾਬਾਂ ਦੀਆਂ ਤਕਸੀਮ ਕੀਤੀਆਂ ਗਈਆਂ। ਤੇ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਸਾਈਕਲ ਪਰਿਵਾਰ ਦੇ ਨਾਲ ਤੇ ਮੋਤਬਾਰਾਂ ਦੇ ਨਾਲ, ਜਿਹੜੇ ਪਿੰਡ ਦੇ ਮੋਤਬਾਰੇ ਆਏ ਨੇ ਇੱਥੇ ਉਹਨਾਂ ਨਾਲ, ਤੇ ਨਾਲ ਹੀ ਗੱਲਬਾਤ ਕਰਾਂਗੇ ਸਕੂਲ ਦੇ ਜਿਹੜੇ ਅਧਿਆਪਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਮੇਰਾ ਸੁਦੇਸ਼ ਸਹਿਗਲ।
ਤੇ ਜਿਹੜੇ ਅੱਜ ਬੱਚਿਆਂ ਨੂੰ ਦੇ ਜੋੜੇ ਵੰਡੇ ਜਾ ਰਹੇ ਨੇ ਠੰਡ ਨੂੰ ਮੱਦੇ ਕਿੱਦਾਂ ਦੇਖਦੇ?
ਹਾਂਜੀ, ਅੱਜ ਅਸੀਂ ਆਏ ਸਰਕਾਰੀ ਸਕੂਲ ਵਿੱਚ ਬੱਚਿਆਂ ਨੂੰ ਬੂਟ ਸ਼ੂਜ਼ ਵੰਡਣ, ਕਿਉਂਕਿ ਸਾਡੇ ਬੱਚੇ ਬਾਹਰ ਰਹਿੰਦੇ, ਉਹਨਾਂ ਦੀ ਇਹ ਸੋਚ ਆ ਕਿ ਜਿਹੜੇ ਗਰੀਬ ਬੱਚੇ ਪੈਰਾਂ ਤੋਂ ਨੰਗੇ ਆ ਰਹੇ ਆ, ਠੰਡ ਵੀ ਬਹੁਤ ਆ ਰਹੀ ਆ, ਤੇ ਉਹਨਾਂ ਨੂੰ ਤੁਸੀਂ ਮੰਮੀ ਪਾਪਾ ਨੂੰ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆ ਕੇ ਸਕੂਲ ਵਿੱਚ ਬੂਟ ਵੰਡ ਕੇ ਆਓ। ਅੱਜ ਅਸੀਂ ਇਹ ਸ਼ੁਭ ਕੰਮ ਕਰਨ ਆਏ ਬੱਚਿਆਂ ਨੂੰ।
ਬਿਲਕੁਲ, ਜਿੱਦਾਂ ਤੁਸੀਂ ਜੋੜੇ ਵੰਡੇ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਵੀ ਦੇਖਣ ਨੂੰ ਮਿਲੀ, ਤੁਹਾਨੂੰ ਕਿੰਨਾ ਕੁ ਮਤਲਬ ਮੇਰੇ ਕਿਹਾ ਤੁਸੀਂ ਖੁਸ਼ੀ ਨੂੰ ਮਿਲ ਰਹੀ ਵੀ ਅੱਜ ਬੱਚਿਆਂ ਨੂੰ ਜਿਹੜੇ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਅੱਜ ਅਸੀਂ ਗਰੀਬ ਬੱਚਿਆਂ ਦੀ ਮਦਦ ਕਰ ਰਹੇ ਹਾਂ। ਇਸ ਤੋਂ ਵੱਡਾ ਪੁੰਨ ਕੋਈ ਹੋਰ ਨਹੀਂ ਹੋ ਹੀ ਨਹੀਂ ਸਕਦਾ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ
ਪਬਲਿਕ ਨੂੰ ਸਾਰਿਆਂ ਨੂੰ? ਮੈਸੇਜ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਕਿ ਹੋਰ ਵੀ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਬਾਹਰ ਗਏ ਜਾਂ ਜਿਨ੍ਹਾਂ ਦੀ ਪਹੁੰਚ ਹੈ ਆ, ਉਹ ਆ ਕੇ ਇਸ ਤਰ੍ਹਾਂ ਗਰੀਬ ਬੱਚਿਆਂ ਦੀ ਮਦਦ ਕਰਿਆ ਕਰਨ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਰੇਸ਼ਮ ਸਿੰਘ।
ਹਾਂਜੀ, ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜਾ ਸਾਈਕਲ ਪਰਿਵਾਰ ਵੱਲੋਂ ਲੋੜਵੰਦ ਬੱਚਿਆਂ ਨੂੰ, ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ, ਉਹਨਾਂ ਨੂੰ ਜਿਹੜੇ ਸ਼ੂਜ਼ ਤੇ ਜਰਾਬਾਂ ਵੰਡੀਆਂ, ਕੀ ਕਹਿਣਾ ਚਾਹੁੰਦੇ?
ਅਸੀਂ ਜੀ ਮਤਲਬ ਤੁਹਾਨੂੰ ਇਸ ਗੱਲ ਤੋਂ ਜਾਣੂ ਕਰਵਾਉਣਾ ਚਾਹੁੰਦੇ ਹਾਂ ਵੀ ਇਹ ਵਿਨੋਦ ਕੁਮਾਰ ਸਹਿਗਲ ਨੇ, ਇਹਨਾਂ ਦੀ ਮਤਲਬ ਜਿਹੜੀ ਨੂੰਹ ਸੀ ਉਹ ਸਾਡੇ ਨਾਲ ਪਹਿਲਾਂ ਜੌਬ ਕਰਦੇ ਹੁੰਦੇ ਸੀ, ਉਹ ਬਾਅਦ ਚ ਚੱਲ ਗਏ ਅਮਰੀਕਾ। ਤੇ ਸਮੇਂ-ਸਮੇਂ ਸਿਰ ਇਹ ਨਾ ਇਸ ਸਕੂਲ ਦੇ ਬੱਚਿਆਂ ਦੀ ਮਤਲਬ ਆਰਥਿਕ ਤੌਰ ਤੇ ਬਹੁਤ ਮਦਦ ਕਰਦੇ ਰਹਿੰਦੇ ਨੇ। ਪਹਿਲਾਂ ਵੀ ਇਹਨਾਂ ਨੇ ਅਸੀਂ ਪਾਰਕ ਬਣਾਉਣੀ ਸੀ, ਉਦੋਂ ਵੀ ਇਹਨਾਂ ਨੇ ਸਾਨੂੰ ਇੱਕੀ ਹਜ਼ਾਰ ਰੁਪਇਆ ਦਾਨ ਕੀਤਾ ਸੀ। ਇਸ ਵਾਰ ਫੇਰ ਇਹ ਮਤਲਬ ਸਾਰੇ ਬੱਚਿਆਂ ਵਾਸਤੇ ਠੰਡ ਨੂੰ ਮੁੱਖ ਰੱਖਦੇ ਹੋਏ ਵੀ ਜਿਵੇਂ ਇੱਥੇ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ, ਤੇ ਇਹਨਾਂ ਨੇ ਸਾਰੇ ਬੱਚਿਆਂ ਨੂੰ ਬੂਟ ਮੁਹੱਈਆ ਕਰਾਏ ਆ। ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਸਭਰਾ ਦੇ ਤੌਰ ਤੇ ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਹ ਗੱਲ ਸੋਚੀ ਆ ਵੀ ਜੇਕਰ ਦਾਨ ਕਰਨਾ ਚਾਹੀਦਾ ਤੇ ਸਕੂਲ ਤੋਂ ਉੱਤਮ ਕੋਈ ਸਥਾਨ ਨਹੀਂਗਾ। ਧੰਨਵਾਦ।